ਕਬੱਡੀ ਤੋਂ ਮੈਂ ਜਿਸ ਤਰ੍ਹਾਂ ਮੰਨ ਕੇ ਚੱਲ, ਜਿਹੜੀ ਸਪੋਰਟਸ ਆ, ਉਹ ਬੰਦਾ ਉੱਦਾਂ ਇੰਨੀ ਚੀਜ਼ ਹੈਗੀ ਆ ਕਿ ਉਹ ਰਿਸ਼ਤੇ ਨਾਤੇ ਤੋੜ ਦਿੰਦਾ ਈ। ਵੀ ਸਪੋਰਟਸ ਜਿਹੜੀ ਆ, ਉਹ ਬੰਦਾ ਰਿਸ਼ਤੇਦਾਰੀਆਂ ਨਾਲ ਨਹੀਂ ਵਰਤ ਸਕਦਾ ਉੱਦਾਂ ਇੱਦਾਂ, ਹੈ ਨਾ, ਵੀ ਉਹ ਆਪਦੇ ਕੰਮ 'ਚ ਬਿਜ਼ੀ ਇੰਨਾ ਜ਼ਿਆਦਾ ਹੋ ਜਾਂਦਾ ਕਿ ਆਉਣਾ ਜਾਣਾ ਘੱਟ ਜਾਂਦਾ ਕਿਤੇ ਵੀ। ਆਪਣੇ ਆਪ ਨੂੰ ਟਾਈਮ ਸਾਰੀ ਦਿਹਾੜੀ ਦੇਣਾ ਪੈਂਦਾ। ਤੇ ਮਿਹਨਤ ਕਰ ਲਾ, ਖਾ ਲਾ, ਪੀ ਲਾ, ਸੌਂ ਲਾ, ਮੈਚ ਤੇ ਆ ਜਾ, ਖਾ ਲਾ, ਪੀ ਲਾ, ਸੌਂ ਲਾ, ਇੱਦਾਂ ਹੀ ਬਸ ਚੱਲੀ ਜਾਣਾ। ਵੀ ਜਿਸ ਤਰ੍ਹਾਂ ਮੰਨ ਕੇ ਚੱਲ ਕਿ ਨਾਰਮਲ ਬੰਦਾ 2-4 ਦਿਨ ਕਿਤੇ ਲਾ ਆਊਗਾ, ਪਲੇਅਰ ਨਹੀਂ ਲਾ ਕੇ ਆ ਸਕਦਾ। ਉੱਦਾਂ ਮੰਨ ਕੇ ਚੱਲ ਜਦੋਂ ਫ੍ਰੀ ਟਾਈਮ ਹੋਵੇ ਫਿਰ ਭਾਵੇਂ ਚੱਲ ਚੁਲ ਜਾਵੇ ਕਿਤੇ।
ਹਾਂਜੀ।
ਹੁਣ ਮੰਨ ਕੇ ਚੱਲ ਜਦੋਂ ਦੇ ਆਪਣੇ ਗਰਮੀ 'ਚ ਮੈਚ ਚੱਲਣ ਦੇ, ਆਪਾਂ ਕਿੱਥੇ ਜਾ ਸਕਦੇ? ਕਿਤੇ ਨਹੀਂ ਜਾ ਸਕਦੇ, ਹੈ ਨਾ? ਆਪਾਂ ਨੂੰ ਮੰਨ ਕੇ ਚੱਲ ਵੀ ਕੱਲ੍ਹ ਨੂੰ ਫੇਰ ਮੈਚ ਹੈ, ਪਰਸੋਂ ਨੂੰ ਫੇਰ ਮੈਚ ਹੈ। ਇਸ ਕਰਕੇ ਆਪਾਂ ਨੂੰ ਨਾ ਕੋਈ ਰਿਸ਼ਤੇਦਾਰੀ, ਜੇ ਰਿਸ਼ਤੇਦਾਰੀ ਤੇ ਵੀ ਜਾਵਾਂਗੇ ਤੇ ਆਪਾਂ ਨੂੰ ਟਾਈਮ ਦੇ ਟਾਈਮ ਮੁੜਨਾ ਪੈਣਾ, ਫੇਰ ਮੈਚ ਤੇ ਆਉਣਾ ਪੈਣਾ।
ਹਾਂਜੀ।
ਇਹ ਜਿਹੜੀ ਸਪੋਰਟਸ ਆ, ਸਪੋਰਟਸ।